ਬਠਿੰਡਾ ਦੇ ਪਿੰਡ ਗਿੱਲਪੱਤੀ ਵਿਖੇ ਇੱਕ ਵਿਅਕਤੀ ਤੇ ਕ੍ਰਿਸਚਨ ਬਣਨ ਦੇ ਲਈ ਬਣਾਇਆ ਜਾ ਰਿਹਾ ਸੀ ਦਬਾਅ। ਜਦ ਉਸ ਨੇ ਮਨ੍ਹਾ ਕੀਤਾ ਤਾਂ ਪਿਓ ਪੁੱਤ ਵੱਲੋਂ ਕੀਤੀ ਗਈ ਬੁਰੀ ਤਰ੍ਹਾਂ ਕੁੱਟਮਾਰ। ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਵਿਅਕਤੀ ਨੇ ਕੀਤੀ ਇਨਸਾਫ ਦੀ ਮੰਗ, ਕਿਹਾ ਹਜੇ ਤੱਕ ਨਹੀਂ ਆਈ ਪੁਲਿਸ ਬਿਆਨ ਲੈਣ। ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਵਿਅਕਤੀ ਨੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਕੁਝ ਵਿਅਕਤੀਆਂ ਵੱਲੋਂ ਜੋ ਪਿਓ ਪੁੱਤ ਸਨ, ਉਸ ਨੂੰ ਕ੍ਰਿਸਚਨ ਬਣਨ ਦੇ ਲਈ ਦਬਾਅ ਪਾਇਆ ਜਾ ਰਿਹਾ ਸੀ, ਲੇਕਿਨ ਉਸਨੇ ਕਿਹਾ ਕਿ ਉਹ ਸਰਦਾਰ ਵਿਅਕਤੀ ਹੈ। ਜਦ ਉਸਨੇ ਮਨ੍ਹਾ ਕੀਤਾ ਕਿ ਉਹ ਕ੍ਰਿਸਚਨ ਨਹੀਂ ਬਣੇਗਾ ਤਾਂ ਪਿਓ ਪੁੱਤ ਵੱਲੋਂ ਬੁਰੀ ਤਰ੍ਹਾਂ ਉਹਦੀ ਜਿਹੜੀ ਹੈ ਕੁੱਟਮਾਰ ਕੀਤੀ ਗਈ। ਉਹਨੇ ਇੱਥੋਂ ਤੱਕ ਵੀ ਆਖਿਆ ਕਿ ਉਹਦੀ ਪੱਗ ਦੀ ਵੀ ਬੇਅਦਬੀ ਹੋਈ ਹੈ ਤੇ ਨਾਲ ਉਹਦੇ ਵਾਲ ਵੀ ਬੜੇ ਬੁਰੀ ਤਰ੍ਹਾਂ ਪੱਟ ਦਿੱਤੇ ਗਏ ਹਨ। ਇਸ ਵਿਅਕਤੀ ਵੱਲੋਂ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਹਜੇ ਤੱਕ ਪੁਲਿਸ ਨੇ ਵੀ ਉਸਦੀ ਕੋਈ ਸਾਰ ਨਹੀਂ ਲਈ। ਤਿੰਨ ਦਿਨਾਂ ਦਾ ਮਾਮਲਾ ਹੈ। ਬਠਿੰਡਾ ਦੇ ਸਿਵਲ ਹਸਪਤਾਲ ਵਿਅਕਤੀ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਕਿਹਾ ਕਿ ਜੋ ਉਸ ਦਾ ਮਾਲਕ ਸੀ, ਉਸ ਨੇ ਉਸ ਉਹਨਾਂ ਵਿਅਕਤੀਆਂ ਨੂੰ ਉੱਥੋਂ ਪੈਸੇ ਦੇ ਕੇ ਭਜਾ ਦਿੱਤਾ ਗਿਆ। ਦੇਖ ਲਓ ਤਸਵੀਰਾਂ, ਸਾਰੀਆਂ ਤਸਵੀਰਾਂ ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਇੱਕ ਵਿਅਕਤੀ ਨੇ ਇਲਜ਼ਾਮ ਲਗਾਇਆ ਕਿ ਕੁਝ ਵਿਅਕਤੀਆਂ ਵੱਲੋਂ ਉਸ ਦੇ ਉੱਤੇ ਕ੍ਰਿਸਚਨ ਬਣਨ ਦੇ ਲਈ ਦਬਾਅ ਪਾਇਆ ਜਾ ਰਿਹਾ ਸੀ। ਜਦ ਉਸ ਨੇ ਮਨ੍ਹਾ ਕੀਤਾ ਤਾਂ ਉਸ ਦੀ ਪਿਓ ਪੁੱਤ ਵੱਲੋਂ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਉਸ ਨੂੰ ਗੰਭੀਰ ਜ਼ਖਮੀ ਕੀਤਾ ਗਿਆ ਅਤੇ ਹੁਣ ਉਹ ਬਠਿੰਡਾ ਦੇ ਸਿਵਲ ਹਸਪਤਾਲ ਵਿਖੇ ਦਾਖਲ ਹਨ। ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੁਲਿਸ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ, ਲੇਕਿਨ ਇਸ ਵਿਅਕਤੀ ਵੱਲੋਂ ਜਿਹੜੀ ਹੈ ਇਨਸਾਫ ਦੀ ਮੰਗ ਵੀ ਆਪਣਾ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਸੰਬੰਧੀ ਕੀ ਕਹਿੰਦਾ ਇਹ ਵਿਅਕਤੀ।
ਅਹ ਕੀ ਨਾਮ ਹੈ ਜੀ ਤੁਹਾਡਾ?
ਰਾਜੂ ਸਿੰਘ ਸਰ।
ਅਹ ਰਾਜ ਸਿੰਘ ਜੀ, ਕੀ ਇਹ ਘਟਨਾ ਵਾਪਰੀ ਹੈ ਜੀ?
ਘਟਨਾ ਸਰ, ਮੈਂ ਗਿਲਪੱਤੀ ਮਹਿੰਦਰ ਸਿੰਘ ਸਾਨੀ ਦੀ ਲੱਕੜ ਦੀ ਫੈਕਟਰੀ ਹੈ, ਆਰਮੀ ਕੰਟਰੈਕਟਰ ਹੈਗੇ, ਤੇ ਮੈਂ ਉੱਥੇ ਕੰਮ ਕਰਕੇ ਸ਼ਾਮ ਨੂੰ ਵਿਹਲਾ ਹੋਇਆ। ਰੰਗ ਦਾ ਕੰਮ ਹੈ ਮੇਰਾ, ਦੋ ਤਿੰਨ ਸਾਲ ਤੋਂ ਮੈਂ ਉਹਨਾਂ ਕੋਲ ਕੰਮ ਕਰ ਰਿਹਾ। ਤੇ ਸ਼ਾਮ ਨੂੰ ਗੋਰੀਵਾਲਾ ਪਿੰਡ ਦਾ ਮੁੰਡਾ ਹੈਗਾ ਮਹਿੰਦਰ ਤੇ ਦੇ ਮੁੰਡਾ ਹੈ ਸੰਜੇ ਕੁਮਾਰ, ਇਹਨਾਂ ਨੇ ਦੋਨਾਂ ਪਿਓ ਪੁੱਤ ਨੇ ਮੇਰਾ ਮਾਰ ਕੁੱਟ ਕੇ, ਤੁਸੀਂ ਹਾਲ ਮੇਰੇ ਦੇਖ ਹੀ ਸਕਦੇ ਹੋ। ਮੈਨੂੰ ਕਹਿੰਦੇ ਤੂੰ ਕ੍ਰਿਸਚਨ ਬਣ। ਮੈਂ ਕਿਹਾ ਮੈਂ ਕ੍ਰਿਸਚਨ ਕਿਉਂ ਬਣਾ, ਮੈਂ ਸਰਦਾਰ ਹਾਂ, ਮੈਂ ਸਰਦਾਰ ਰਹੂੰਗਾ। ਉਸ ਤੋਂ ਬਾਵਜੂਦ ਉਹਨੇ ਮੇਰੀ ਦਾੜੀ ਪੱਟੀ ਹੈ, ਪੱਗ ਉਤਾਰੀ ਹੈ। ਪੱਗ ਮੈਂ ਤੁਹਾਨੂੰ ਦਿਖਾ ਚੁੱਕਿਆ ਮੇਰੀ। ਬਾਕੀ ਹਾਲਤ ਤੁਸੀਂ ਮੇਰੀ ਦੇਖ ਹੀ ਰਹੇ ਹੋ। ਮੇਰੇ ਆਹ ਸਾਈਡਾਂ ਤੇ ਨਾ ਮੇਰੇ ਤੋਂ ਬੈਠਾ ਵੀ ਨਹੀਂ ਜਾਂਦਾ, ਆਹ ਅੱਖ ਤੋਂ ਵੀ ਧੁੰਦਲਾ ਦਿਖ ਰਿਹਾ ਮੈਨੂੰ, ਆਹ ਸਿਰ 'ਤੇ ਮੇਰੇ ਪੂਰੇ ਹੈਮਰੇਜ ਹੋਇਆ ਪਿਆ ਹੈ, ਚੱਕਰ ਆ ਰਹੇ ਨੇ ਮੈਨੂੰ। ਕੋਈ ਪੁਲਿਸ ਵਾਲਾ ਅਜੇ ਤੱਕ ਤਾਂ ਕੋਈ ਨਾ ਗਵਾਹੀ ਲੈਣਾ ਹੈ ਮੇਰੇ ਤੋਂ, ਨਾ ਕੁਛ ਕਰਨਾ ਹੈ। ਤਿੰਨ ਦਿਨ, ਤੀਜਾ ਦਿਨ ਅੱਜ ਮੈਨੂੰ।
ਕੋਈ ਨਹੀਂ ਆਇਆ?
ਕੋਈ ਨਹੀਂ। ਨਾ ਮਾਲਕ ਨੇ ਫੋਨ ਕੀਤਾ। ਮਾਲਕ ਨੇ ਉਹਨੂੰ ਮੁੰਡੇ ਨੂੰ ਚਾਰ ਪੰਜ ਹਜ਼ਾਰ ਦੇ ਕੇ ਸਵੇਰੇ ਹੀ ਭਜਾਤਾ। ਰਾਤ ਨਾਲ ਕੁੱਟਮਾਰ ਕਰਕੇ ਉਹਨੂੰ ਸਵੇਰੇ ਭਜਾਤਾ। ਉਸ ਤੋਂ ਬਾਅਦ ਕਿਸੇ ਨੂੰ ਖਬਰ ਮਿਲੀ ਹੈ, ਮੇਰਾ ਭਰਾ ਤੇ ਮੇਰਾ ਮੁੰਡਾ ਆਏ ਨੇ, ਉਹ ਮੈਨੂੰ ਲੈ ਕੇ ਆਏ ਨੇ ਉੱਥੋਂ, ਰਾਤ ਐਡਮਿਟ ਕਰਾਇਆ ਉੱਥੇ।